ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਜਿੰਨੇ ਵੀਰ ਵੀਡੀਓ ਦੇਖ ਰਹੇ ਆ, ਅੱਜ ਦੀ ਵੀਡੀਓ ਮੈਂ ਆਪਣੇ ਘਰ ਤੋਂ ਹੀ ਬਣਾ ਰਿਹਾ। ਮੇਰਾ ਪਿੰਡ ਚੜੈਕਾ, ਜ਼ਿਲ੍ਹਾ ਮੋਗਾ। ਤੇ ਆਪਣੇ ਕੋਲੇ ਤਿੰਨ ਝੋਟੀਆਂ ਬਈ, ਜਿਹਦੇ ਵਿੱਚ ਆਪਾਂ ਤਿੰਨਾਂ ਚੋਂ ਇੱਕ ਆਪਾਂ ਦੇਣੀ ਆ। ਜਿਹੜੀ ਵੀ ਜਾਣੀ ਕਿ ਕੋਈ ਵੀ ਭਰਾ ਖਰੀਦਣੀ ਚਾਹੁੰਦਾ ਹੋਇਆ ਤਾਂ ਆਪਣੇ ਨਾਲ ਗੱਲਬਾਤ ਕਰ ਲੇ। ਤੇ ਆਪਾਂ ਤਿੰਨਾਂ ਦੀ ਤੁਹਾਨੂੰ ਡਿਟੇਲ ਦੇਵਾਂਗੇ। ਤਿੰਨਾਂ ਦਾ ਜਿਹੜਾ ਖਾਨਦਾਨ ਆ ਚੈਂਪੀਅਨ ਆ, ਦੋ ਦੋ ਤਿੰਨ ਤਿੰਨ ਪੀੜ੍ਹੀਆਂ ਦਾ ਰਿਕਾਰਡ ਆ, ਬਕਾਇਦਾ ਆਪਾਂ ਦੇਵਾਂਗੇ। ਤੇ ਸਾਰੀਆਂ ਦਾ ਆਪਾਂ ਨੂੰ ਰਿਕਾਰਡ ਦਾ ਪਤਾ ਹੈ। ਜਿਹੜੀ ਇੱਕ ਨੰਬਰ 'ਤੇ ਆਹ ਝੋਟੀ ਹੈ, ਇਹ ਤੋਂ ਸ਼ੁਰੂ ਕਰ ਲੈਂਦੇ ਆਪਾਂ। ਇਹ ਝੋਟੀ ਦਾ ਤੀਜਾ ਸੂਏ ਲਈ ਹੁਣ ਟੀਕਾ ਇਹਦੇ AI ਹੋਈ ਆ ਤੇ ਸੂਈ ਨੂੰ ਇਹਨੂੰ ਤਕਰੀਬਨ ਹੋ ਗਏ ਆ 5 ਮਹੀਨੇ, ਪੰਜਵਾਂ ਮਹੀਨਾ ਲੱਗਾ ਵਾ ਸ਼ਾਇਦ। ਬਾਕੀ 4.5 ਮਹੀਨਿਆਂ ਤੋਂ ਉੱਪਰ ਹੋ ਗਿਆ ਟਾਈਮ ਇਹਨੂੰ। ਇਹਦੇ ਮਗਰ ਕੱਟਾ ਤੇ ਇਹਨੇ 15 ਕਿੱਲੋ ਤੋਂ ਪਲੱਸ ਦੁੱਧ ਦਿੱਤਾ ਆਪਣੇ ਕੋਲੇ ਦੂਜੇ ਸੂਏ। ਤੇ ਹੋ ਸਕਦਾ ਇਹ ਵੱਧ ਵੀ ਜਾਂਦੀ। ਆਪਣੇ ਵੈਕਸੀਨ ਕਰਨ ਆਏ ਸੀ ਡਾਕਟਰ ਉਹ ਦਿਨਾਂ 'ਚ ਤੇ ਇਹਦੇ ਟੀਕਾ ਲਵਾਤਾ ਤੇ ਟੀਕਾ ਗਿਆ ਪੱਕ ਤੇ ਉਹ ਜਿਹੜੀ ਕੰਬਲੇ ਤੱਕ ਸੋਜ ਆ ਗਈ ਸੀਗੀ ਇਹਨੂੰ। ਕੰਬਲੇ ਤੱਕ ਸੋਜ ਆਉਣੇ ਤੇ ਫਿਰ ਉਦੋਂ ਬਾਅਦ 'ਚ ਥੋੜ੍ਹਾ ਜਿਹਾ ਆਪਣਾ ਰੁਝਾਨ ਇਹਦੇ ਵੱਲੋਂ ਘੱਟ ਗਿਆ। ਗਾਈਆਂ ਸੂਈਆਂ ਸੀ, ਗਾਈਆਂ ਵੱਲ ਧਿਆਨ ਸੀਗਾ। ਤੇ ਇਹਨੂੰ ਹੁਣ ਨੋਰਮਲ ਫੀਡ ਹੀ ਪਾਉਂਦੇ ਆ, ਚੋਕਰ ਹੀ ਪਾਉਂਦੇ ਆ ਇਕੱਲਾ ਚੋਕਰ ਤੇ ਇੱਕ ਖਾਲਾ, ਉਹ ਵੀ ਕਹਿ ਲਈਏ ਥੋੜ੍ਹਾ ਹੀ ਦਾਣਾ ਪੈਂਦਾ। ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਕਿੰਨਾ ਕੁ ਇਹਨੂੰ ਦਾਣਾ ਅੰਦਾਜ਼ਾ ਆਪਾਂ ਪਾਉਂਦੇ ਆ। ਇਹ ਸਰਪੰਚ ਜਿਹੜਾ ਮਿੱਡੂ ਮਾਨ ਬਲਦੇਵ ਸਿੰਘ ਆ ਜੀ, ਉਹਦੇ ਘਰ ਦਾ ਇਸ ਝੋਟੀ ਦਾ ਜਨਮ ਆ। ਜਿਹੜੀ ਉਹਦੇ ਕੋਲੇ ਮੇਲੇ ਜਿੱਤਦੀ ਹੈ ਚੈਂਪੀਅਨ ਝੋਟੀ, ਉਹਦੀ ਇਹ ਸਕੀ ਭੈਣ ਆ ਜਿਹੜੀ ਚਾਰ ਮੇਲਿਆਂ ਦੀ ਚੈਂਪੀਅਨ ਆ। ਤੇ ਇਹਦੀ ਮਾਂ ਬਾਈ ਪਿੰਦਾ ਸਰਪੰਚ ਸਾਹਿਬ ਤੋਂ ਲੈ ਗਿਆ ਸੀ ਬਾਈ ਆਪਣਾ ਬੂਈਆਂ ਵਾਲੇ ਵਾਲਾ, ਉਹਦੇ ਕੋਲੇ ਜਿਹੜੀ ਚੈਂਪੀਅਨ ਮੱਝ ਆ ਉਹ ਇਹਦੀ ਮਾਂ ਬਾਈ। ਤੇ ਉਹ ਵੀ ਤਿੰਨ ਮੇਲੇ ਜਿੱਤੀ, 2016 ਚ ਵੀ ਜਿੱਤੀ ਆਪਣਾ, ਸ਼ਾਇਦ 17 ਚ ਵੀ ਪਟਿਆਲੇ ਜਿੱਤੀ ਆ ਤੇ 19 ਚ ਉਹ ਬਟਾਲੇ ਚੈਂਪੀਅਨ ਸੀਗੀ। ਉਹਦੀ ਇਹ ਧੀ ਆ ਤੇ ਆਪ ਇਹ ਬਾਬਲ ਟੂ ਦੀ ਆ। ਇਹਦੇ ਲੱਗਾ ਅੱਗੇ ਬਾਦਲ ਬਲ ਦਾ ਸੀਮਨ ਲੱਗਾ ਹੋਇਆ, ਤਕਰੀਬਨ ਉਹਨੂੰ ਹੋ ਗਿਆ 20 ਕੁ ਦਿਨ ਲੱਗੇ ਨੂੰ। ਆਪਾਂ ਖਾਲੀ ਮੰਨ ਕੇ ਸੌਦਾ ਕਰਨਾ। ਤੇ ਬਾਕੀ ਇਹਦੇ ਮਗਰ ਹੈਗਾ ਕੱਟਾ ਤੇ 4.5 ਮਹੀਨਿਆਂ ਤੋਂ ਉੱਪਰ ਹੋ ਗਿਆ ਇਹਨੂੰ ਸੂਈ ਨੂੰ ਟਾਈਮ। ਢਾਂਚਾ ਤੁਸੀਂ ਦੇਖ ਸਕਦੇ ਆ। ਜਿਹੜੀ ਸਰਪੰਚ ਸਾਹਿਬ ਕੋਲ ਝੋਟੀ ਆ, ਉਹਦੀ ਕਾਪੀ ਹੈ ਜਮਾਂ ਬਿਲਕੁਲ। ਮਾਂ ਵੀ ਇੱਕ ਇਹਨਾਂ ਦੇ ਤੇ ਬਾਪ ਵੀ ਇੱਕ ਆ, ਉਹ ਵੀ ਬਾਬਲ ਟੂ ਦੀ ਹੈ।
ਮੂੰਹ ਮੱਥਾ ਫੇਰ ਤੋਂ ਦੇਖ ਸਕਦੇ ਤੁਸੀਂ। ਇਹ ਥੋੜ੍ਹਾ ਜਿਹਾ ਕੈਮਰੇ ਤੋਂ ਦੇਖ ਕੇ ਇੱਦਾਂ ਕਰਦੀ, ਉੱਦਾਂ ਠੰਡੀ ਸੀਲ ਆ ਬਹੁਤ। ਅਤੇ ਬਾਕੀ ਆਪਣੇ ਜਿੱਥੇ ਆਪਣੀ ਰਿਹਾਇਸ਼ ਆ, ਬੈਕ ਸਾਈਡ 'ਤੇ ਪਸ਼ੂ ਹੁੰਦੇ, ਇੱਥੇ ਕੋਈ ਓਪਰਾ ਬੰਦਾ ਛੇਤੀ ਆਉਂਦਾ ਨਹੀਂ। ਥਣ ਤੁਸੀਂ ਹਵਾਨਾ ਦੇਖ ਸਕਦੇ ਹੋ। ਆਪਣੇ ਕੋਲ ਇਹਨੇ 15 ਕਿੱਲੋ ਤੋਂ ਬਾਹਰ ਦੁੱਧ ਕੀਤਾ। ਬਾਕੀ ਤੁਸੀਂ ਇਹਦੀ ਜਿੰਨੀ ਵੀ ਡਿਟੇਲ ਲੈਣੀ ਹੋਈ ਸਰਪੰਚ ਸਾਹਿਬ ਤੋਂ ਪੁੱਛ ਸਕਦੇ ਹੋ। ਸਰਪੰਚ ਸਾਹਿਬ ਦੇ ਘਰ ਦਾ ਜਨਮ ਹੈ ਇਸ ਝੋਟੀ ਦਾ। ਅਤੇ ਬਾਕੀ ਜਿਹੜੀ 2 ਨੰਬਰ 'ਤੇ ਹੈ, ਇਹ ਆਪਣੇ ਘਰ ਦੀ ਹੈ ਝੋਟੀ। ਇਹਨੂੰ ਤਕਰੀਬਨ ਆਪਣੇ ਕੋਲ ਇਹਦੀ ਚੌਥੀ ਪੰਜਵੀਂ ਪੀੜ੍ਹੀ ਹੈ ਇਹ ਬਲੱਡ ਲਾਈਨ 'ਚੋਂ। ਇਹਦੀ ਮਾਂ ਸਿਕੰਦਰ ਦੀ ਸੀ, ਲਕਸ਼ਮੀ ਡੇਅਰੀ ਫਾਰਮ ਵਾਲੇ ਦੀ, ਅਤੇ ਇਹ ਆਪ ਹੈਗੀ ਖਲੀ ਦੀ ਆ, ਜਿਹੜਾ ਚੈਂਪੀਅਨ ਝੋਟਾ ਰਿਹਾ ਉਹਦੀ ਆ। ਅਤੇ ਬਾਕੀ ਇਹਦੇ ਸੂਣ 'ਚ ਤਕਰੀਬਨ ਇਹ 6-7 ਦਿਨ ਹਜੇ ਲਊਗੀ ਘੱਟੋ ਘੱਟ। ਹਜੇ ਵਲ ਵੁਲ ਬਹੁਤ ਪਏ ਆ, ਹਵਾਨਾ ਬਹੁਤ ਵਧੀਆ ਤਿਆਰ ਕਰੂਗੀ। ਦੇਖ ਸਕਦੇ ਹੋ ਤੁਸੀਂ। ਦੂਸਰੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦਾ, ਕਾਫੀ ਵਾਲ ਪਏ ਆ ਹਜੇ, ਹਵਾਨਾ ਇਹਨੇ ਖੋਲ੍ਹਣਾ ਬਹੁਤ ਆ। ਅਤੇ ਮੂੰਹ ਮੱਥਾ ਦੇਖ ਸਕਦੇ ਆ, ਕੋਹੇ ਨੂਰ ਇਹਨੂੰ ਲੱਗਾ ਵਾ ਅੱਗੇ ਬਾਈ ਜੀ, ਖਲੀ ਦੀ ਆਪ ਆ, ਕੋਹੇ ਨੂਰ ਤੋਂ ਗੱਭਣ। ਮੂੰਹ ਮੱਥਾ ਦੇਖ ਸਕਦੇ ਹੋ, ਫਿਰ ਤੋਂ ਦੇਖ ਸਕਦੇ ਹੋ। ਦੁਬਾਰਾ ਫਿਰ ਤੁਹਾਨੂੰ ਦਿਖਾ ਦਿੰਦਾ ਹਵਾਨਾ ਇੱਧਰਲੀ ਸਾਈਡ ਤੋਂ। ਕਾਫੀ ਵਾਲ ਪਏ ਆ ਹਜੇ, ਹਵਾਨਾ ਬਹੁਤ ਇਹਨੇ ਖੋਲ੍ਹਣਾ, ਦੇਖ ਸਕਦੇ ਹੋ। ਕੋਹੇ ਨੂਰ ਤੋਂ ਗੱਭਣ, ਮਾਂ ਇਹਦੀ ਸਿਕੰਦਰ ਦੀ ਸੀ, ਲਕਸ਼ਮੀ ਡੇਅਰੀ ਫਾਰਮ ਦੀ। ਦੇਖ ਸਕਦੇ ਹੋ ਹਵਾਨਾ, ਫੇਸ ਦੇਖ ਸਕਦੇ ਹੋ। ਤੇ ਚਾਰ ਕੁ ਵਾਲ ਇਹਦੇ ਵਾਈਟ ਆ ਪੂਛ 'ਚ। ਤੇ ਜਿਹੜੀ ਆ 3 ਨੰਬਰ ਤੇ ਇਹ ਝੋਟੀ, ਇਹ ਜਿਹੜੀ ਆਪਾਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਆਪਣੀ ਸ਼ਕੂਰ ਪਿੰਡ ਮੱਝ ਜਿਹੜੀ, ਉਹਨੇ ਤਕਰੀਬਨ 20ਵੇਂ ਸੂਏ ਲਈ ਗੱਭਣ ਮੇਰਾ ਖਿਆਲ, ਅਤੇ ਉਹ ਉਸ ਮੱਝ ਦੀ ਇਹ ਕੱਟੀ ਆ, ਬਿੱਲੇ ਘੁਮਿਆਰੇ ਦੀ ਆਪ ਆ ਇਹ। ਅਤੇ ਮੂੰਹੋਂ ਇਹ ਤਕਰੀਬਨ ਥੋੜ੍ਹੀ ਜਿਹੀ ਲੇਟ ਹੋ ਗਈ ਆਪਣੇ ਤੋਂ ਬਣਨ 'ਚ, ਹੁਣ ਇਹ 2.5 ਮਹੀਨਿਆਂ ਦੀ ਦੇ ਨੇੜੇ ਗੱਭਣ ਆ ਬਾਦਲ ਬੁੱਲ ਤੋਂ ਅੱਗੇ ਇਹ। ਅਤੇ ਮਾਂ ਦਾ ਦੁੱਧ ਇਹਦੀ ਦਾ ਰਿਹਾ ਮੇਲਿਆਂ 'ਚ ਉਹਨਾਂ ਨੇ ਚਵਾਇਆ 18 ਤੋਂ ਪਲੱਸ, ਘਰੇ ਕਰਦੀ ਸੀ ਉਹ 20-21 ਕਿੱਲੋ ਦੁੱਧ ਮੱਝ।
ਤੇ ਉਹ 2007 ਤੋਂ ਮੇਰਾ ਖਿਆਲ ਖਣੀ 6 ਤੋਂ ਜਿੱਤਣ ਲੱਗੀ ਸੀ ਮੇਲੇ। ਉਹਨੇ ਤਕਰੀਬਨ ਸਾਰੇ ਮੇਲੇ ਜਿੱਤੇ ਆ, 2016 ਤੱਕ ਜਿੱਤੀ ਆ ਉਹ। ਉਹ ਜੇ ਗੱਲ ਕਰੀਏ ਉਹਦੀਆਂ ਟਰਾਫੀਆਂ ਤੇ ਸਰਟੀਫਿਕੇਟ ਦੋਵਾਂ ਮੰਜਿਆਂ 'ਤੇ ਆਉਂਦੇ ਆ ਮੱਝ ਦੇ। ਤੇ ਇਹ ਤੋਂ ਇੱਕ ਸਾਲ ਛੋਟਾ ਜਿਹੜਾ ਕੋਹੇ ਆਪਣਾ ਸੌਰੀ ਡਾਇਮੰਡ ਝੋਟਾ, ਉਹ ਇੱਕ ਸਾਲ ਛੋਟਾ ਵਾ ਜਿਹੜਾ ਡਾਇਮੰਡ 2 ਆ। ਡਾਇਮੰਡ 1 ਝੋਟੇ ਵਾਲਿਆਂ ਕੋਲ ਇੱਕ ਕੱਟਾ ਪਾ ਰਹੇ ਆ ਬਾਈ ਹੁਣੀ। ਉਹ ਇਹਦਾ ਸਕਾ ਭਰਾ ਮਾਂ ਵਾਲੇ ਪੱਖ ਤੋਂ। ਤੇ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਬਿੱਲੇ ਨੇਤਰ ਦੀ ਆਪ ਆ, ਬਾਦਲ ਤੋਂ ਅੱਗੇ ਗੱਭਣ ਆ, ਮੁੱਛ ਬੱਗੀ ਦੀ ਹੈ। ਇਹ ਥੋੜ੍ਹਾ ਜਿਹਾ ਫੋਨ ਦਾ ਕਰਕੇ ਇੱਦਾਂ ਕਰਦੀਆਂ, ਦੋ ਤਿੰਨੇ ਝੋਟੀਆਂ ਠੰਡੀਆਂ ਸੀਲ ਆ, ਕੋਈ ਉੱਦਾਂ ਦੀ ਗੱਲ ਨਹੀਂ, ਗਰਮ ਆ, ਪਰ ਆਪਾਂ ਦੇਣੀ ਇਹਨਾਂ ਚੋਂ ਇੱਕ ਆ, ਜਿਹਦੇ ਘਰ ਦਾ ਅੰਜਲ ਹੋਇਆ, ਬਾਕੀ ਪਤਾ ਨਹੀਂ। ਤੇ ਰੇਟ ਇਹਨਾਂ ਦੇ ਫੋਨ 'ਤੇ ਹੀ ਰਹਿਣਗੇ। ਪ੍ਰੋਪਰ ਰਿਕਾਰਡ ਵਾਲੀਆਂ ਚੰਗੇ ਮੁੱਲ ਦੀਆਂ ਇਹ ਝੋਟੀਆਂ ਵੀਆਂ, ਤੇ ਜਿਹੜੇ ਭਰਾ ਨੇ ਚੰਗੇ ਕੀਮਤ ਲਾਉਣੀ ਆ ਉਹੀ ਆਪਾਂ ਨੂੰ ਫੋਨ ਕਰੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਦੁਬਾਰਾ ਫੇਰ ਤੁਹਾਨੂੰ ਮੈਂ ਦਿਖਾ ਦਿੰਦਾ। ਇੱਕ ਨੰਬਰ ਵਾਲੀ ਜਿਹੜੀ ਬਿੱਲੇ ਨੇਤਰ ਦੀ ਆ, ਚਾਰੇ ਪੈਰ ਇਹਦੇ ਵਾਈਟ ਆ, ਪ੍ਰੋਪਰ ਨਿਸ਼ਾਨੀਆਂ ਇਹਦੇ। ਦੂਸਰੀ ਸਾਈਡ ਤੋਂ ਹੀ ਦੇਖ ਸਕਦੇ ਹੋ ਤੁਸੀਂ, ਮੁੱਛ ਬੱਗੀ ਹੈ, ਮੂੰਹ ਮੱਥਾ ਦੇਖ ਸਕਦੇ ਹੋ। ਇੱਧਰ ਜਿਹੜੀ ਖਲੀ ਵਾਲੀ ਹੈ ਝੋਟੀ, ਇਹ ਦੇਖ ਸਕਦੇ ਹੋ ਦੁਬਾਰਾ ਤੋਂ ਫਿਰ। ਤੇ ਮੁੱਲ ਆਪਣੇ ਉੱਦਾਂ ਜਿੱਦਾਂ ਮਾਲ ਮੁੱਲ ਆ ਉਸ ਹਿਸਾਬ ਨਾਲ ਹੀ ਹੋਣਗੇ, ਇਹ ਨਹੀਂ ਵੀ ਆਪਣਾ ਕੋਈ 3 ਲੱਖ ਹੋਊ, ਕੋਈ 4 ਲੱਖ ਹੋਊਗਾ ਇਹਨਾਂ ਦਾ ਮੁੱਲ ਕਿਸੇ ਦਾ ਵੀ। ਵੀ ਜਿੰਨੇ ਕੁ ਦੀ ਕੀਮਤ ਜਿਸ ਹਿਸਾਬ ਨਾਲ ਬਲੱਡ ਲੈਣਾ ਉਸ ਹਿਸਾਬ ਨਾਲ ਇਹਨਾਂ ਦੇ ਰੇਟ ਹੋਣਗੇ। ਤੇ ਜਿਹਨੇ ਵੀ ਭਰਾ ਨੇ ਚੰਗੀ ਕੀਮਤ ਲਾਉਣੀ ਹੋਈ ਤਾਂ ਆਪਾਂ ਨੂੰ ਫੋਨ ਲਾ ਲਿਓ। ਪ੍ਰੋਪਰ ਰਿਕਾਰਡ ਵਾਲੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਦਾ ਇਹਨਾਂ ਦਾ ਆਪਣੇ ਕੋਲੇ ਰਿਕਾਰਡ ਆ। ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।